ਡਿਸਟ੍ਰਿਕਟ ਸ਼ਹਿਰਪੁਰ ਦੇ ਵਿੱਚ ਅਸੀਂ ਐਫਆਰ ਦਰਜ ਕੀਤੀ ਸੀ 288 ਨੰਬਰ ਸਿਟੀ ਥਾਣੇ ਦੇ ਵਿੱਚ ਸਾਡੇ ਸੀਆਈਏ ਇਚਾਰਜ ਗੁਰਪ੍ਰੀਤ ਔਰ ਉਹਨਾਂ ਦੀ ਟੀਮ ਕੋਲੋਂ ਔਰ ਇਹਦੇ ਵਿੱਚ ਅਸੀਂ ਅਜੇ ਵਾਲੀਆ ਨਾਂ ਦਾ ਇੱਕ ਬੰਦੇ ਨੂੰ ਫੜਿਆ ਸੀਗਾ ਔਰ ਉਹਦੀ ਕੋਲੋਂ ਪ੍ਰੋਕਸੀਮੇਟਲੀ ਜਿਹੜੀ ਰਿਕਵਰੀ ਹੋਈ ਸੀ ਹਜ਼ਾਰਾਂ ਦੇ ਵਿੱਚ ਗੋਲੀਆਂ ਜਿਹੜੀਆਂ ਹੈਗੀਆਂ ਸੀਗੀਆਂ ਤਰੀ ਬੀਜ਼ ਆ ਦੇ ਕਰੀਬ ਗੋਲੀਆਂ ਤੇ ਕੈਪਸੂਲ ਉਹਦੇ ਕੋਲ ਮਿਲੇ ਸੀਗੇ ਉਹਦੀ ਫਰਦਰ ਜਿਹੜੀ ਅਨਟੈਰੋਗੇਸ਼ਨ ਦੇ ਵਿੱਚ ਉਹਦੀ ਫਾਰਵਰਡ ਲਿੰਕਸ ਦੇ ਵਿੱਚ ਤੇ ਬੈਕਵਰਡ ਲਿੰਕਸ ਦੇ ਵਿੱਚ ਬੈਕਵਰਡ ਲਿੰਕਸ ਦੇ ਵਿੱਚ ਇੰਟਰ ਸਟੇਟ ਹੈਗਾ ਸਾਡਾ ਜਿਹੜਾ ਬੰਦਾ ਅਸੀਂ ਨਾਮਿਨੇਟ ਕੀਤਾ ਉਹ ਆਗਰ ਤੋਂ ਹੈ ਮਿਸਟਰ ਯਾਦਵ ਜੀ ਆਗੇ ਉਤੋਂ ਔਰ ਫਾਰਵਰਡ ਲਿੰਕ ਦੇ ਵਿੱਚੋਂ ਅਵਤਾਰ ਹੈਗਾ ਗੜਦੀਵਾਲ ਤੋਂ ਕਰਮਜੀਤ ਹੈਗਾ ਇੱਕ ਟੋਮਾਡਲ ਟਾਉਨ ਤੋਂ ਚੈਨਦੀਪ ਰੀਜਿੰਦਰ ਚਰਨ ਇਹ ਤਿੰਨੋ ਹੀ ਹੈਗੇ ਆ ਟਾਂਡੇ ਤੋਂ ਔਰ ਇਹਨਾਂ ਦੇ ਕੋਲੋਂ ਟੋਟਲ ਅਸੀਂ 21601 ਕੈਪਸੂਲ ਹੈ 28800 ਗੋਲੀਆਂ ਮਾਰਕਾ ਹੈਗੀਆਂ 5000 ਹੋਰ ਡਿਫਰੈਂਟ ਗੋਲੀਆਂ ਹੈਗੀਆਂ ਔਰ 10 ਲੱਖ ਦੇ ਕਰੀਬ ਜਿਹੜੀ ਡਰਗ ਮਨੀ ਕੁਝ ਅਜੇ ਤੋਂ ਮਿਲੀ ਸੀ ਤੇ ਕੁਝ ਇਹਦੇ ਤੋਂ ਮਿਲੀ ਸੀਗੇ ਆਪਣੇ ਤੋਂ ਜਿਹੜੇ ਟਾਂਡੇ ਵਾਲਾ ਹੈਗਾ 5 ਲੱਖ ਉਹਨਾਂ ਤੋਂ ਟਾਂਡੇ ਵਾਲਾ ਤੋਂ 5 ਲੱਖ ਜਿਹੜੀ ਸੀ ਅਜੇ ਵੀ ਕੋਲ ਔਰ ਇਹਦੀ ਜਿਹੜੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਗoing on ਹੈਗੀ ਆ ਔਰ ਜਿਹੜੇ ਇਹਦੇ ਫਾਰਵਰਡ ਲਿੰਕਸ ਹੈਗੇ ਆ ਔਰ ਬੈਕਵਰਡ ਲਿੰਕਸ ਹੈਗੇ ਆ ਇਹਨੂੰ ਅਸੀਂ ਡੈਡ ਐਂਡ ਤੱਕ ਲੈ ਕੇ ਜਾਵਾਂਗੇ ਤਾਂਕਿ ਜਿਹੜੇ ਇਸ ਨਸ਼ੇ ਦੇ ਨੈ ਕੈਪਸੂਲ ਤੇ ਗੋਲੀਆਂ ਖਾ ਕੇ ਸਾਡੇ ਨੌਜਵਾਨ ਬਰਬਾਦ ਹੋ ਰਹੇ ਆ ਉਹਨੂੰ ਅਸੀਂ ਖਤਮ ਕਰੀਏ ਸਰ ਇਹ ਆਗਨੀ ਤੋਂ ਕਿਸ ਤਰ੍ਹਾਂ ਬਣਾਏ ਇਨਾਂ ਦਾ ਜਿਹੜੀ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਸੀ ਵੀ ਕੋਰੀਅਰ ਦੇ ਥਰੂ ਆਪਣਾ ਜਿਹੜਾ ਹੈਗਾ ਅਜੇ ਇਹ ਕੋਰੀਅਰ ਕਰਦਾ ਸੀਗਾ ਉੱਥੋਂ ਆਗਰੇ ਵਾਲੇ ਬੰਦੇ ਨਾਲ ਇਹਦਾ ਫੋਨ ਤੇ ਲਿੰਕ ਸੀਗਾ ਇੰਟਰਨੈਟ ਕਾਲਿੰਗ ਹੈਗੀਆਂ ਔਰ ਉਹਦੇ ਦੌਰਾਨ ਹੀ ਉੱਥੋਂ ਪਾਰਸਲ ਕਰਕੇ ਇਹਨੂੰ ਸੈਂਡ ਕਰ ਦਿੰਦਾ ਸੀਗਾ ਰਸੀਦ ਔਰ ਇੱਥੋਂ ਇਹ ਪਾਰਸਲ ਵਾਲੇ ਨੂੰ ਆਪਣੀ ਰਸੀਦ ਦਿਖਾ ਕੇ ਉਹ ਪਾਰਸਲ ਆਪਣਾ ਲੈ ਲੈਂਦਾ ਸੀਗਾ ਜਿਹੜਾ ਕੋਰੀਅਰ ਆਉਂਦਾ ਸੀਗਾ ਕਿ ਇਹ ਹੈ ਕਿ ਪੂਰੀ ਗੈਂਗ ਸੀ ਕਿ ਜਾਂ ਕਿੰਨੇ ਕਰ ਦੇ ਦੇਖੋ ਗੈਂਗ ਹੀ ਹੋਗੇ ਨਾ 6 ਦਾ ਹੋਗਾ ਸਰ ਹੋਰ ਬੰਦੇ ਵੀ ਸਾਡੇ ਨਾਮਿਨੇਟ ਹੈਗੇ ਆ ਇੱਕ ਤਾਂ ਨੈਟਵਰਕ ਸੀਗਾ ਇਹ ਨਸ਼ੀਲੇ ਕੈਪਸੂਲ ਗੋਲੀਆਂ ਦਾ ਦੇਖੋ ਹਲੇ ਤੱਕ ਜਿਹੜੇ ਸਾਡੇ ਕੋਲ ਔਨ ਰਿਕਾਰਡ ਹੈਗੇ ਮੈਂ ਹਲੇ ਉਹਨਾਂ ਦਾ ਨਾਂ ਨਹੀਂ ਲਵਾਵਾਂਗਾ 2 ਤੋਂ 3 ਬੰਦੇ ਹੈਗੇ ਹੋਰ ਜਿਹੜੇ ਅਸੀਂ ਹਲੇ ਰਾਉਂਡ ਅਪ ਕਰਨੇ ਹੈਗੇ ਆ ਔਰ ਉਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਚ ਜਿੱਦਾਂ ਕਿ ਸਾਡੇ ਕੋਲ ਐਵਿਡੈਂਸ ਆਈ ਜਾ ਰਹੀ ਹੈ ਕਿ ਐਵਿਡੈਂਸ ਲਈ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਆ ਲਿੰਕ ਐਵਿਡੈਂਸ ਲਈ ਔਰ ਕਈ ਤਰ੍ਹਾਂ ਦੀਆਂ ਜਨਕਿ ਜੋ ਜਿੱਦਾਂ ਭਾਜੀ ਨੇ ਗੱਲ ਕੀਤੀ ਹੈ ਉਹ ਵਹਾਂ ਹੈਗੀਆਂ ਐਵਿਡੈਂਸ ਹੋਏਗੀ 100% ਉਹਦੇ ਕਾਰਨ ਅਜੇ ਤੇ ਪਰਚਾ ਹੈਗਾ ਕਰਮਜੀਤ ਤੇ ਵੀ ਹੈਗਾ ਰਜਿੰਦਰ ਤੇ ਵੀ ਹੈਗਾ ਸਰ ਇਹ ਕਾਨੂੰਨ ਦੇ ਅਕੀ ਪੂਰੀ ਅਸੂ ਇਹ ਜਿਹੜੀ ਇਹਦੀ ਇੰਟਰੋਗੇਸ਼ਨ ਆਈ ਹੈ ਅਪਰੋਕਸੀਮੇਟਲੀ ਇਹ ਦੇ ਤੋ 2 ਸਾਲ ਤੋਂ ਇਹ ਕੰਮ ਕਰ ਰਿਹਾ ਜਿਹੜੇ ਆਗ੍ਰਿਤ ਮੰਗਾਰੇ ਸੀ ਉਹਦੇ ਵੀ ਕੋਈ ਪੱਤਾ ਵਗੈਰਾ ਉਹ ਲਿਖਦੇ ਫਾਈਲ ਰੱਖਦੇ ਬਿਲਕੁਲ ਜੀ ਨਾਮਿਨੇਟ ਅਸੀਂ ਕੀਤਾ ਉਹ ਬੈਕਵਰਡ ਤੋਂ ਉਹਦੀ ਐਵੀਡੈਂਸ ਕਲੈਕਟ ਕਰ ਰਹੇ ਹਾਂ ਅਸੀਂ ਜਿਹੜੇ ਅਕਾਊਂਟਸ ਪੈਸੇ ਗਏ ਆ ਕੁਝ ਚਲੋ ਬੈਂਕੀਆਂ ਹੁੰਦੀਆਂ ਕੋਈਸ ਪ੍ਰੋਬਲਮਸ ਹੁੰਦੀਆਂ ਜਿਹੜੇ ਜਿਹੜੇ ਅਕਾਊਂਟਸ ਤੇ ਨੇ ਪੈਸੇ ਟ੍ਰਾਂਸਫਰ ਕੀਤੇ ਆ ਪਲੱਸ ਕੋਰੀਅਰ ਵਾਲੇ ਨੂੰ ਵੀ ਕਰਾਂਗੇ ਹੱਲੇ ਅਸੀਂ ਕੋਰੀਅਰ ਵਾਲੇ ਨੂੰ ਕੋਰੀਅਰ ਵਾਲੇ ਤੋਂ ਪੁੱਛਾਂਗੇ ਵੀ ਬਿਦਾਊਟ ਐਡਰੈਸ ਤੁਸੀਂ ਕਿਵੇਂ ਬਿਦਾਊਟ ਆਈਡੀ ਤੁਸੀਂ ਇੱਕ ਬੰਦਾ ਆਉਂਦਾ ਆ ਤੁਹਾਡਾ ਉੱਤੇ ਵੀ ਕਰਨ। ਪਰ ਇਹ ਫਿਰ ਸਪਲਾਈ ਕਰਦੇ ਸੀ ਕੋਈ ਲੋਕਲ ਦੁਕਾਨ ਵਾਲਾ ਵੀ ਪੜਿਆ ਜਾਂਦਾ ਗਾੜੀ ਦਾ। ਇਹ ਜਿਹੜਾ ਟਾਂਡੇ ਵਾਲਾ ਸ਼ਾਪ ਵਾਲਾ ਕਰੇ ਰੱਖੇ ਹੋਏ ਇਹਨਾਂ ਨੇ ਗਰਾਊਂਡ ਬਣਾਇਆ ਹੋਇਆ ਸੀ। ਜੇ ਕੋਈ ਗਾਹਕ ਜਾਂਦਾ ਸੀ ਘਰੋਂ ਨੂੰ ਚੁਕਾਂਦੇ ਸੀ। ਕਿਉਂਕਿ ਟਾਂਡੇ ਵਾਲੀ ਇਹਦੀ ਸਪਲਾਈ ਸੀ ਅਪ ਟੂ ਪੁਲੱਥ, ਬੇਗੋਵਾਲ ਤੱਕ। ਔਰ ਇੱਧਰ ਦਸੂਆ ਮਕੇਰੀਆਂ ਤੁਸੀਂ ਮੇਨ ਸਪਲਾਇਰ ਇਹ ਸੀਗਾ ਮੁੰਡਾ ਜਿਹੜਾ ਕਰਮਜੀਤ ਇਥੋਂ ਚੱਕਦਾ ਸੀ ਇਹਦੇ ਕੋਲ ਬਾਲੀ ਤੋਂ ਲੈਂਦਾ ਸੀ ਕਰਮਜੀਤ ਚੱਕ ਕੇ ਇਹਨਾਂ ਨੂੰ ਸਪਲਾਈ ਦੇਣਦਾ ਸੀਗਾ ਟਾਂਡੇ ਵਾਲਿਆਂ ਨੂੰ ਟਾਂਡੇ ਵਾਲੇ ਅੱਗੇ ਵੱਖ-ਵੱਖ ਦੁਕਾਨਾਂ ਤੇ ਸਪਲਾਈ ਕਰਦੇ। ਥੈਂਕ ਯੂ ਐ ਡਰਾਈਵ ਸੀ ਦੇ ਵਿੱਚ ਐਮਐਲਏ ਜਸਪੀ ਰਾਜਾ ਜੀ ਦਾ ਰਾਈਟ ਹੈਂਡ ਹੈ ਉਹ ਵੀ ਇਨਵੋਲਵਮੈਂਟ ਹੈ। ਦੇਖੋ ਜੇ ਜਿਹੜੀ ਵੀ ਮਰਜ਼ੀ ਹੋਵੇ ਸਰਕਾਰ ਵੱਲੋਂ ਕਲੀਅਰ ਹੋ ਰਿਹਾ ਤਾਂ ਮੈਂ ਤੁਹਾਨੂੰ ਹੋਣੀ ਕੀ ਕਹਿ ਰਿਹਾ ਤੇ ਹਟਿਆ ਕਿ ਇਨਵੈਸਟੀਗੇਸ਼ਨ ਕੈਰੀ ਹੋਣਾ। ਇਨਵੈਸਟੀਗੇਸ਼ਨ ਕੈਰੀ ਹੋਣਾ ਉਦੇ ਚ ਕੋਈ ਹੋਵੇ ਜੀ ਐਨੀ ਵਨ ਕਿਉਂਕਿ ਪਹਿਲਾਂ ਵੀ ਸਿੰਪਲ ਪਾਲਿਸੀ ਹੈਗੀ ਆ ਐਸਐਸਵੀ ਸਾਹਿਬ ਕਿਉਂਕਿ ਇਹਦੇ ਵਿੱਚ ਕਾਫੀ ਸਾਨੂੰ ਵੀ ਪਿਛਲੇ ਇੱਕ ਹਫਤੇ ਤੋਂ ਸਾਰੇ ਡਾਗਮਨੀ ਜਿਹੜਾ ਬ੍ਰਾਈਡ ਨਹੀਂ ਨਹੀਂ ਇਹ ਡਾਗਮਨੀ ਹੈ ਜੀ ਹਲੇ ਉਹ ਤਾਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਉਹ ਅਲੱਗ ਮਾਲਟਪੈਟਰ ਹੈ ਇਹ ਇੱਕ ਤਾਂ ਇੱਕ ਹੀ ਤਰੀਕਰੀ ਹੋਈ ਹੋਈ ਹੈ ਜੀ ਪੜੋ ਨੋਟਾ ਪੜੋ ਨਾ ਪੜ ਲੈ ਜੀ ਹਾਂ ਜੀ ਇਦੇ ਵਿੱਚ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ ਉਹਦੇ ਵਿੱਚ ਹਲੇ ਇਨਵੈਸਟੀਗੇਸ਼ਨ ਕੈਰੀ ਹੋਣਾ ਹੈ ਜੀ ਆਹ ਹੋਰ ਵੀ ਆ ਸ਼ਹਿਰ ਦੇ ਵਿੱਚ ਵੀ ਹੋਰ ਹੈ ਗੱਲ ਲਈ ਹੋਰ ਕਿੱਥੇ ਕਿੱਥੇ ਐਂਗਲ ਤੇ ਜਾਂਦਾ ਆ ਕਿਹੜੇ ਕੌਣ ਉਹਦੀ ਹੈਲਪ ਕਰ ਰਿਹਾ ਆ ਇਹ ਸਾਰਾ ਨੈਟਵਰਕ ਹੀ ਅਸੀਂ ਲੰਗਾ ਕਰਾਂਗੇ ਕਿ ਇਹ ਕਿਹੜੇ-ਕਿਹੜੇ ਪਾਸੇ ਜਿਹੜਾ ਬੰਦਾ ਕਿਹਦੀ ਹੈਲਪ ਲੈ ਰਿਹਾ ਸੀ ਕੀ ਕਰ ਰਿਹਾ ਸੀਗਾ ਉਹ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਉਨੇ ਚਿਰ ਮੈਂ ਤੁਹਾਡੇ ਨੌਲੇਜ ਲਈ ਦੱਸ ਦਿੰਨਾ ਐਨਡੀਪੀਐਸ ਐਕਟ ਦਾ ਕਮਰਸ਼ੀਅਲ ਕਵੈਂਟਰੀ ਦਾ ਕੇਸ ਆਇਆ ਹੈ ਉਨਾ ਚਿਰ ਕਿਸੇ ਬੰਦੇ ਨੂੰ ਵੀ ਇਹਦੇ ਵਿੱਚ ਰੈਸਟ ਨਹੀਂ ਪਈ 6 ਬੰਦੇ ਫੜੇ ਆ ਜਿੰਨਾਂ ਚਿਰ ਸਾਡੇ ਕੋਲ ਐਵੀਡੈਂਸ ਨਹੀਂ ਆਇਆ